ਜਿਹੜੀ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਬਚਨ ਕਰਦੇ ਨੇ, ਪਹਿਲੋਂ ਤੇ ਇੱਕ ਦਾਤਾ, ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਸਭ ਤੋਂ ਵੱਡਾ ਸਤਿਗੁਰੂ ਨਾਨਕ, ਤਾਂ ਆਪਾਂ ਉਸ ਅੱਗੇ ਸੀਸ ਝੁਕਾਉਂਦੇ ਹਾਂ ਕਿ ਸਾਨੂੰ ਇੱਕ ਦੇ ਨਾਲ ਜੋੜਿਆ। ਫਿਰ ਗੁਰੂ ਸਾਹਿਬ ਜੀ ਸਭ ਤੋਂ ਵੱਡੀ ਬਖਸ਼ਿਸ਼ ਪਤਾ ਕਿਹੜੀ ਕੀਤੀ ਭੈਣਾਂ ਤੇ? ਜਿਨ੍ਹਾਂ ਭੈਣਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਕੋਈ ਬਾਗਣ ਕਹਿੰਦਾ ਸੀ, ਕੋਈ ਕਹਿੰਦਾ ਸੀ ਇਸ ਨੂੰ ਅਕਲ ਨਹੀਂ, ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਇਹ ਧੰਨ ਸਨ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਸੰਸਾਰ ਦੇ ਜਾਣ ਕੇ ਸਭ ਤੋਂ ਪਹਿਲਾਂ ਇਸਤਰੀ ਨੂੰ ਇੰਨਾ ਕੁ ਰਿਸਪੈਕਟ ਦਿੱਤਾ ਕਿ ਭਾਈ ਜਿਹੜੀ ਇਸਤਰੀ ਰਾਜਿਆਂ ਨੂੰ, ਮਹਾਰਾਜਿਆਂ ਨੂੰ, ਸੰਤਾਂ ਮਹਾਂਪੁਰਖਾਂ ਨੂੰ ਤੇ ਇਨਸਾਨ ਨੂੰ ਜਨਮ ਦਿੰਦੀ ਏ, ਉਹ ਮੰਦੀ ਕਿਵੇਂ ਹੋ ਸਕਦੀ ਏ? ਇਸ ਕਰਕੇ ਸਾਡਾ ਸੀਸ ਝੁਕਦਾ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਪੁਰਾਣੇ ਸਮਿਆਂ ਦੇ ਵਿੱਚ ਨੀਵੀਂ ਜਾਤ ਵਾਲਾ ਧਾਰਮਿਕ ਸਥਾਨ ਦੇ ਵਿੱਚ ਨਹੀਂ ਸੀ ਜਾ ਸਕਦਾ, ਧਾਰਮਿਕ ਗ੍ਰੰਥ ਨਹੀਂ ਸੀ ਪੜ੍ਹ ਸਕਦਾ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ, ਸਤਿਗੁਰੂ ਜੀ ਨੇ ਸੰਸਾਰ ਦੇ ਆਣ ਕੇ ਸਾਨੂੰ ਬਾਣੀ ਦੇ ਨਾਲ ਜੋੜਿਆ। ਭਾਈ ਸਾਰਿਆਂ ਨੇ ਗੁਰਬਾਣੀ ਪੜ੍ਹਨਾ ਹੈ, ਇਸ ਕਰਕੇ ਸਾਡਾ ਸੀਸ ਝੁਕਦਾ ਹੈ। ਮੈਂ।